ਲਓ ਬਾਈ ਜੀ, ਇਸ ਵਕਤ ਆਪਾਂ ਪਿੰਡ ਧੌਲੇ ਵਿੱਚ ਖੜੇ ਸੀ, ਜੋ ਕਿ ਤੁਸੀਂ ਤਸਵੀਰਾਂ ਦੇਖ ਰਹੇ ਹੋਗੇ। ਇੱਥੇ ਨਾ ਬਾਈ ਜੀ ਇੱਕ ਕਿਸਾਨ ਭਰਾ ਦਾ tractor ਮੱਚ ਗਿਆ ਅੱਗ ਲੱਗਣ ਦੇ ਕਾਰਨ। ਪਰ ਕੋਸ਼ਿਸ਼ ਤਾਂ ਬਾਈਆਂ ਦੀ ਇਹ ਸੀ ਕਿ ਇੱਧਰ ਅੱਗ ਲੱਗੀ ਹੋਈ ਸੀਗੀ, ਠੀਕ ਆ। ਉਹਨਾਂ ਨੇ ਸੋਚਿਆ ਕਿ ਆਪਾਂ ਹਲ ਪਾ ਕੇ ਤੇ ਇੱਧਰਲਾ ਵਾਹਣ ਵਾਹ ਦਈਏ। ਇੱਧਰ ਪਹਿਲਾਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਇੱਧਰ ਵੀ ਹਲ ਮਾਰਿਆ ਹੋਇਆ ਸੀਗਾ, ਠੀਕ ਆ। ਇੱਧਰੋਂ ਹਲ ਮਾਰ ਕੇ ਜਦੋਂ ਅੱਗ ਇੱਥੇ ਆ ਗਈ ਅੱਗੇ, ਤਾਂ ਉੱਧਰ ਦੀ tractor ਲਿਆਤਾ, ਜਿਹੜਾ ਕਹਿ ਲਈਏ ਪਰਾਲੀ ਦਾ ਫੂਸਾ ਸੀ, ਉਹ ਹਲਾਂ ਦੇ ਵਿੱਚ ਫਸ ਗਿਆ। ਹਲਾਂ ਦੇ ਵਿੱਚ ਫਸਣ ਕਾਰਨ ਤਾਂ tractor ਨੂੰ ਅੱਗ ਪੈ ਗਈ। ਤੇ ਉਹਨੇ ਸੋਚਿਆ ਵੀ ਚੱਲ tractor ਨੂੰ ਜਦੋਂ ਅੱਗ ਪੈਣ ਲੱਗੀ ਵੀ ਆਪਾਂ ਉੱਪਰ ਹਲ ਕਰਕੇ tractor ਨੂੰ ਬਾਹਰ ਕੱਢ ਲਈਏ। ਪਰ ਗਲਤੀ ਇਹ ਸੀਗੀ ਕਿਉਂਕਿ ਜਿਹੜੇ ਬਾਈ ਜੀ ਫਾਰਮ ਟਰੈਕ 45 ਦੇ ਨੇਗੇ, ਇਹਨਾਂ ਦਾ ਬਾਈ ਜੀ ਪੰਪ ਉਹ ਕਰਕੇ ਨਾ ਫੇਰ ਤੇਲ ਕੱਢ ਕੇ ਫੇਰ ਲਿਫਟ ਚੁਕਾਉਣੀ ਪੈਂਦੀ ਆ, ਤੇ tractor ਨੇ ਲਿਫਟ ਚੱਕੀ ਨਹੀਂ ਹੈਗੀ ਤੇ ਸਾਰਾ ਦਾ ਫਿਰ tractor ਨੂੰ ਛੱਡ ਕੇ ਕਿਸਾਨ ਨੂੰ ਭੱਜਣਾ ਪਿਆ। ਤੇ ਅੱਗ ਤੁਸੀਂ ਦੇਖ ਸਕਦੇ ਹੋ ਬਾਈ ਜੀ, ਸਾਰਾ tractor ਇੱਥੇ ਮੱਚ ਗਿਆ ਤੇ ਹਲ ਕੱਢ ਲਏ ਸੀਗੇ। ਤੇ ਅੱਗ ਤੁਸੀਂ ਦੇਖ ਸਕਦੇ ਹੋ ਇੱਧਰ ਸਾਰੇ ਲੱਗੀ ਹੋਈ ਸੀਗੀ। ਪਿੰਡ ਧੌਲਾ, ਗੁਰਮੇਲ ਸਿੰਘ ਸਨ ਆਫ ਗੁਰਚਰਨ ਸਿੰਘ, ਤੇ ਜੋ ਕਿ ਮਹਿਤਾ ਪਿੰਡੀ ਤੇ ਰਹਿਣ ਵਾਲੇ ਨੇਗੇ, ਠੀਕ ਹੈ ਬਾਈ ਜੀ। ਆਹ tractor ਦੇ ਹਾਲਾਤ ਦੇਖ ਲਓ ਜੀ ਇਸ ਵਕਤ, ਠੀਕ ਹੈ ਜੀ। ਲਓ ਵੀ ਚੈੱਕ ਕਰ ਲਓ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ ਜੀ। ਕਿਸਾਨ ਭਰਾ ਦਾ ਇੱਥੇ ਬਾਈ ਜੀ tractor ਆ ਜਿਹੜਾ ਸਾਰਾ ਜਲ ਕੇ ਤਬਾਹ ਹੋ ਗਿਆ ਬਾਈ ਜੀ, ਦੇਖ ਸਕਦੇ ਹੋਗੇ। ਤੇ ਇਸ ਲਈ ਕਹਿਣਾ ਬਾਈ ਜੀ ਥੋੜਾ ਜਿਹਾ ਬਚ ਕੇ ਬਾਈ ਜੀ, ਜਿਵੇਂ ਹੁਣ ਅੱਗ ਲੱਗਣੀ ਸੀ, ਬਾਈ ਕਹਿੰਦਾ ਚੱਲ ਇਹ ਜਿਹੜਾ ਆਪਣਾ ਟਾਂਗਰ ਰਹਿੰਦਾ ਸੀਗਾ ਮੱਚ ਜਾਂਦਾ ਤਾਂ ਕੋਈ ਚੱਕਰ ਨਹੀਂ ਸੀ, ਕਿਉਂਕਿ ਤਕਰੀਬਨ ਇਹਦੇ ਵਿੱਚ ਦੋ ਤੋਂ ਤਿੰਨ ਟਰਾਲੀਆਂ ਦਾ ਹੈਗਾ ਸੀ ਬਾਈ ਜੀ। ਅੱਗੇ ਮੱਕੀ ਆ ਗਈ ਸੀਗੀ, ਠੀਕ ਆ। ਪਰਲੇ ਪਾਸੇ ਜਿਹੜਾ ਹੈਗਾ ਸਾਰਾ ਉਧਰ ਦੇਖ ਸਕਦੇ ਹੋ, ਉਧਰ ਸਾਰਾ ਕਲੀਅਰ ਹੋਇਆ ਹੋਇਆ ਹੈਗਾ, ਟਾਂਗਰ ਬਣਾਇਆ ਹੋਇਆ ਹੈਗਾ, ਠੀਕ ਆ ਬਾਈ ਜੀ। ਤੇ ਬਾਕੀ ਬਾਈ ਦੇਖ ਸਕਦੇ ਹੋਗੇ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ, ਠੀਕ ਆ ਬਾਈ ਜੀ। ਵੀ ਇਦਾਂ ਦਾ ਬਾਈ ਜੀ ਅੱਗੇ ਤੋਂ ਪ੍ਰੋਬਲਮਾਂ ਕਿਸਾਨਾਂ ਨਾਲ ਨਾ ਹੋਣ, ਕਿਉਂਕਿ ਐਤਕੀ ਪਤਾ ਨਹੀਂ ਕੀ ਗੱਲ ਆ ਗਈ, ਰੱਬ ਵੀ ਹੈ ਜਿਹੜਾ ਕਿਸਾਨਾਂ ਦਾ ਵੈਰੀ ਬਣਿਆ ਬੈਠਾ ਗਾ। ਜੇ ਡੇਟ ਤੇ ਟਾਈਮ ਦੀ ਗੱਲਬਾਤ ਕਰੀਏ ਬਾਈ ਜੀ, ਡੇਟ ਹੈਗੀ 27 ਤਰੀਕ, ਸਵੇਰੇ 9 ਕੁ ਵਜੇ ਦਾ ਟਾਈਮ ਸੀਗਾ। ਤੇ ਇੱਥੇ ਸਾਹਮਣੇ ਆਏ ਸੀਗੇ, tractor ਇਹ ਖੜਾ ਸੀ ਬਾਈ ਜੀ, ਉਹ ਉੱਥੇ ਸਾਹਮਣੇ ਜਿੱਥੇ ਤੁਸੀਂ ਉਹ ਡੇਕ ਦੇਖ ਰਹੇ ਹੋ, ਉੱਥੋਂ ਬਾਈ ਆਇਆ, ਹਲ ਮਾਰੇ ਤੇ ਇੱਧਰ ਤਾਰਿਆ ਤੇ ਇੱਥੇ ਆ ਕੇ ਅੱਗ ਲੱਗ ਗਈ ਬਾਈ ਜੀ।